ਦੋਸਤੋ, ਆਪਣੀ ਗੱਲਬਾਤ ਦਾ ਅੱਜ ਦਾ ਵਿਸ਼ਾ ਹੈ ਦੁੱਧ ਦੀ ਰਾਖੀ ਬਿੱਲੇ। ਦੋਸਤੋ, ਇਤਿਹਾਸ ਗਵਾਹ ਹੈ ਕਿ ਕਿਸੇ ਸਮੇਂ ਭਾਰਤ ਸੋਨੇ ਦੀ ਚਿੜੀ ਅਖਵਾਉਂਦਾ ਸੀ। ਸੋਨੇ ਦੀ ਚਿੜੀ ਦਾ ਭਾਵ ਇਹ ਸੀ ਕਿ ਭਾਰਤ ਪੂਰੀ ਦੁਨੀਆ ਤੋਂ ਅਮੀਰ ਦੇਸ਼ ਸੀ। ਭਾਰਤ ਦਾ ਬਣਿਆ ਹੋਇਆ ਕੱਪੜਾ ਦੁਨੀਆ ਦੇ ਦੂਸਰੇ ਦੇਸ਼ਾਂ ਵਿੱਚ ਸੋਨੇ ਦੇ ਬਰਾਬਰ ਤੱਕੜੀ ਵਿੱਚ ਤੁਲ ਕੇ ਵਿਕਦਾ ਸੀ। ਇਸੇ ਤਰ੍ਹਾਂ ਭਾਰਤ ਦਾ ਸਟੀਲ ਵੀ ਪੂਰੀ ਦੁਨੀਆ ਵਿੱਚ ਮਸ਼ਹੂਰ ਸੀ। ਸਾਨੂੰ ਸਭ ਨੂੰ ਪਤਾ ਹੈ ਕਿ ਇੱਥੇ ਮੁਗਲ ਆਏ, ਫਰਾਂਸੀਸੀ ਆਏ, ਡੱਚ ਆਏ, ਪੁਰਤਗਾਲੀ ਆਏ ਅਤੇ ਅੰਗਰੇਜ਼ ਆਏ। ਹੁਣ ਜ਼ਰਾ ਸੋਚ ਕੇ ਦੇਖੋ ਕਿ ਇਹ ਸਾਰੇ ਲੋਕ ਕੀ ਭਾਰਤ ਦੀ ਸੈਰ ਕਰਨ ਵਾਸਤੇ ਆਏ ਸੀ? ਅਸੀਂ ਇਹ ਗੱਲ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਕਿ ਜੇਕਰ ਕਿਸੇ ਚੋਰ ਨੇ ਚੋਰੀ ਕਰਨੀ ਹੋਵੇ ਤਾਂ ਉਹ ਪਹਿਲਾਂ ਇਹ ਦੇਖੇਗਾ ਕਿ ਮੈਨੂੰ ਵੱਧ ਤੋਂ ਵੱਧ ਮਾਲ ਕਿਹੜੇ ਘਰੋਂ ਚੋਰੀ ਕਰਨ ਵਾਸਤੇ ਮਿਲ ਸਕਦਾ ਹੈ। ਇਹ ਸਾਰਾ ਕੁਛ ਜਾਣਨ ਤੋਂ ਬਾਅਦ ਉਹ ਉਸੇ ਘਰ ਵਿੱਚੋਂ ਸੰਨ੍ਹ ਲਗਾਵੇਗਾ ਅਤੇ ਮਾਲ ਚੋਰੀ ਕਰਕੇ ਲੈ ਜਾਵੇਗਾ। ਇਸੇ ਤਰ੍ਹਾਂ ਇਹਨਾਂ ਇਹਨਾਂ ਸਾਰੇ ਲੋਕਾਂ ਨੇ, ਚਾਹੇ ਉਹ ਫਰਾਂਸੀਸੀ ਹੋਣ, ਚਾਹੇ ਮੁਗਲ ਹੋਣ, ਚਾਹੇ ਡੱਚ ਜਾਂ ਪੁਰਤਗਾਲੀ ਹੋਣ ਅਤੇ ਚਾਹੇ ਅੰਗਰੇਜ਼ ਹੋਣ, ਸਾਰਿਆਂ ਨੇ ਆਪੋ ਆਪਣੀ ਵਾਰੀ ਸਾਡੇ ਦੇਸ਼ ਨੂੰ ਬਹੁਤ ਲੁੱਟਿਆ। ਅੰਗਰੇਜ਼ ਇੱਥੋਂ ਸੋਨੇ ਦੇ ਸਮੁੰਦਰੀ ਜਹਾਜ਼ ਭਰ ਭਰ ਕੇ ਲੈ ਕੇ ਗਏ ਸਨ। ਉੱਨੀ ਸੌ ਸੰਤਾਲੀ ਵਿੱਚ ਭਾਰਤ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਤਾਂ ਉਸ ਵਕਤ ਵੀ ਡਾਲਰ, ਪਾਉਂਡ ਅਤੇ ਰੁਪਈਆ ਲਗਭਗ ਲਗਭਗ ਬਰਾਬਰ ਸੀ। ਚਲੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਜਦ ਭਾਰਤ ਆਜ਼ਾਦ ਹੋ ਗਿਆ ਤਾਂ ਦੇਸ਼ ਵਾਸੀਆਂ ਨੂੰ ਕੁਛ ਇਸ ਤਰ੍ਹਾਂ ਦੀ ਆਸ ਬੱਝੀ ਕਿ ਹੁਣ ਦੇਸ਼ ਦੀ ਵਾਗਡੋਰ ਆਪਣੇ ਹੀ ਲੋਕਾਂ ਕੋਲ ਚਲੀ ਜਾਵੇਗੀ ਅਤੇ ਸਾਡਾ ਦੇਸ਼ ਫਿਰ ਤੋਂ ਪਹਿਲਾਂ ਵਾਂਗ ਤਰੱਕੀ ਕਰ ਲਵੇਗਾ। ਪਰ ਹੋਇਆ ਇਸ ਤੋਂ ਬਿਲਕੁਲ ਉਲਟ।
ਅੰਗਰੇਜ਼ਾਂ ਨੇ ਓਨਾ ਸਾਡੇ ਦੇਸ਼ ਨੂੰ ਦੋ ਸਾਲਾਂ ਵਿੱਚ ਦੋ ਸੌ ਸਾਲਾਂ ਵਿੱਚ ਨਹੀਂ ਲੁੱਟਿਆ, ਜਿੰਨਾ ਸਾਡੇ ਹੀ ਲੋਕਾਂ ਨੇ ਇਸ ਨੂੰ ਆਜ਼ਾਦੀ ਤੋਂ ਬਾਅਦ ਪੰਝੱਤਰ ਛਿਹੱਤਰ ਸਾਲਾਂ ਵਿੱਚ ਲੁੱਟ ਲਿਆ। ਕਹਿਣ ਦਾ ਭਾਵ ਦੇਸ਼ ਨੂੰ ਲੁੱਟਣ ਦੀ ਜੋ ਸਪੀਡ ਸੀ, ਉਹ ਅੰਗਰੇਜ਼ਾਂ ਨਾਲੋਂ ਸਾਡੇ ਲੋਕਾਂ ਦੀ ਦਸ ਗੁਣਾ ਵੱਧ ਸੀ। ਜਿਹੜਾ ਰੁਪਈਆ ਉੱਨੀ ਸੌ ਸੰਤਾਲੀ ਤੱਕ ਡਾਲਰ ਅਤੇ ਪਾਉਂਡ ਦੇ ਲਗਭਗ ਬਰਾਬਰ ਸੀ, ਅੱਜ ਉਹੀ ਰੁਪਈਆ ਡਾਲਰ ਅਤੇ ਪਾਉਂਡ ਦੇ ਪੈਰਾਂ ਵਿੱਚ ਰੁਲਦਾ ਫਿਰਦਾ ਹੈ। ਇਹਨਾਂ ਬੇਈਮਾਨ ਲੋਕਾਂ ਨੇ ਦੇਸ਼ ਦਾ ਧਨ ਲੁੱਟ-ਲੁੱਟ ਕੇ ਸਵਿਟਜ਼ਰਲੈਂਡ ਦੀਆਂ ਬੈਂਕਾਂ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ ਅਤੇ ਦੇਸ਼ ਵਾਸੀਆਂ ਦੇ ਹੱਥ ਮੰਗਣ ਵਾਸਤੇ ਠੂਠਾ ਫੜਾ ਦਿੱਤਾ ਹੈ। ਜਿਹੜੇ ਲੋਕਾਂ ਨੂੰ ਅਸੀਂ ਆਪਣੇ ਸਮਝ ਕੇ ਦੇਸ਼ ਦੀ ਵਾਗਡੋਰ ਉਹਨਾਂ ਦੇ ਹੱਥ ਫੜਾਈ, ਉਹੀ ਲੋਕ ਇਸ ਦੇਸ਼ ਨੂੰ ਨੋਚ-ਨੋਚ ਕੇ ਖਾਣ ਲੱਗੇ ਹੋਏ ਹਨ। ਅੱਜ ਸਾਡੇ ਦੇਸ਼ ਵਿੱਚ ਸਭ ਤੋਂ ਛੋਟੇ ਮੁਲਾਜ਼ਮ ਤੋਂ ਲੈ ਕੇ ਅਤੇ ਸਭ ਤੋਂ ਵੱਡੇ ਮੁਲਾਜ਼ਮ ਤੱਕ ਅਤੇ ਇਸੇ ਤਰ੍ਹਾਂ ਸਭ ਤੋਂ ਛੋਟੇ ਰਾਜਨੀਤਿਕ ਲੀਡਰ ਤੋਂ ਲੈ ਕੇ ਸਭ ਤੋਂ ਵੱਡੇ ਰਾਜਨੀਤਿਕ ਲੀਡਰ ਤੱਕ ਹਰ ਕੋਈ ਆਦਮੀ ਦੇਸ਼ ਨੂੰ ਲੁੱਟ ਰਿਹਾ ਹੈ। ਕੋਈ ਆਟੇ ਦੇ ਸਮਾਨ ਨਮਕ ਦੇ ਬਰਾਬਰ ਕੋਈ ਅਜਿਹਾ ਹੀ ਵਿਰਲਾ ਹੀ ਹੋਵੇਗਾ ਜਿਹੜਾ ਕੋਈ ਇਮਾਨਦਾਰ ਹੋਵੇ। ਅੱਜ ਸਾਡੇ ਦੇਸ਼ ਵਿੱਚ ਕੋਈ ਸੜਕ ਜਾਂ ਬਿਲਡਿੰਗ ਦੀ ਉਸਾਰੀ ਦਾ ਕੰਮ ਉਦੋਂ ਤੱਕ ਸ਼ੁਰੂ ਨਹੀਂ ਹੁੰਦਾ ਜਿੰਨਾ ਚਿਰ ਇਹ ਸਾਰੇ ਹਿੱਸੇਦਾਰਾਂ ਨੂੰ ਆਪਣਾ ਆਪਣੇ ਆਪਣੇ ਹਿੱਸੇ ਦੀ ਸੈਟਿੰਗ ਨਾ ਹੋ ਜਾਵੇ। ਇਸੇ ਕਰਕੇ ਸੜਕਾਂ ਬਣਦੀਆਂ ਮਗਰੋਂ ਹਨ, ਪਰ ਟੁੱਟ ਪਹਿਲਾਂ ਜਾਂਦੀਆਂ ਹਨ। ਮਿਲਾਵਟਖੋਰੀ ਨੂੰ ਰੋਕਣ ਵਾਲੇ ਅਫਸਰ ਅਤੇ ਮੈਡੀਕਲ ਦੀਆਂ ਦੁਕਾਨਾਂ 'ਤੇ ਚੈਕਿੰਗ ਕਰਨ ਵਾਲੇ ਡਰੱਗ ਇੰਸਪੈਕਟਰ ਅਤੇ ਇਸੇ ਤਰ੍ਹਾਂ ਹੋਰ ਸੰਬੰਧਿਤ ਮਹਿਕਮਿਆਂ ਦੇ ਉੱਚ ਅਧਿਕਾਰੀ ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਹਨ ਅਤੇ ਮਾਲ ਨੂੰ ਵੰਡ ਵੰਡ ਕੇ ਛਕ ਰਹੇ ਹਨ। ਬਾਜ਼ਾਰ ਵਿੱਚੋਂ ਹਰ ਇੱਕ ਖਾਣ ਪੀਣ ਵਾਲੀ ਚੀਜ਼ ਮਿਲਾਵਟ ਵਾਲੀ ਮਿਲ ਰਹੀ ਹੈ।
ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰਾਂ ਦੇ ਹੱਥ ਖੜ੍ਹੇ ਹਨ। ਰਿਸ਼ਵਤਖੋਰੀ ਸਰਕਾਰਾਂ ਦੇ ਕਾਬੂ ਤੋਂ ਬਾਹਰ ਹੈ। ਜਿਨ੍ਹਾਂ ਨੇ ਆਪਣੇ ਆਪਣੇ ਮਹਿਕਮੇ ਨੂੰ ਚੈੱਕ ਕਰਨਾ ਸੀ, ਉਹ ਆਪ ਹੀ ਆਪਸ ਵਿੱਚ ਰਲ ਗਏ। ਕਹਿੰਦੇ ਜਦ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਕਿਸਾਨ ਦਾ ਕੁਝ ਨਹੀਂ ਬਣਦਾ। ਇਹ ਤਾਂ ਫਿਰ ਦੁੱਧ ਦੀ ਰਾਖੀ ਬਿੱਲੇ ਵਾਲੀ ਗੱਲ ਹੋਈ। ਸਿਆਣੇ ਆਦਮੀ ਕਹਿੰਦੇ ਹਨ ਕਿ ਦਾਲ ਵਿੱਚੋਂ ਕੋਕੜੂ ਤਾਂ ਕੱਢੇ ਜਾ ਸਕਦੇ ਹਨ, ਪਰ ਜੇ ਸਾਰੀ ਦਾਲ ਹੀ ਕਾਲੀ ਹੋਵੇ ਤਾਂ ਉਸ ਦਾਲ ਨੂੰ ਤਾਂ ਪਰੇ ਸਿੱਟਣਾ ਜਾਂ ਡੋਲ੍ਹਣਾ ਹੀ ਠੀਕ ਰਹਿੰਦਾ ਹੈ। ਕਹਿਣ ਦਾ ਭਾਵ ਇਸ ਦੇਸ਼ ਦਾ ਕੁਝ ਨਹੀਂ ਬਣ ਸਕਦਾ। ਜਿਹੜਾ ਦੇਸ਼ ਕਦੇ ਸੋਨੇ ਦੀ ਚਿੜੀ ਹੁੰਦਾ ਸੀ, ਅੱਜ ਉਹ ਦੇਸ਼ ਲੋਹੇ ਦੀ ਚਿੜੀ ਵੀ ਨਹੀਂ ਰਿਹਾ। ਬੇਸ਼ੱਕ ਹਰ ਇੱਕ ਪਾਰਟੀ ਜਿੰਨੀਆਂ ਮਰਜ਼ੀ ਫੁਕਰੀਆਂ ਮਾਰੀ ਜਾਵੇ, ਪਰ ਅੱਜ ਦੇਸ਼ ਦਾ ਬਹੁਤ ਬੁਰਾ ਹਾਲ ਹੈ। ਇਸ ਨੂੰ ਇਸ ਦੇਸ਼ ਨੂੰ ਨੋਚ-ਨੋਚ ਕੇ ਖਾਧਾ ਜਾ ਰਿਹਾ ਹੈ। ਪਰਮਾਤਮਾ ਬਖਸ਼ਿਸ਼ ਕਰੇ ਕਿ ਕੋਈ ਮਾਂ ਕਿਸੇ ਅਜਿਹੇ ਬੱਚੇ ਨੂੰ ਜਨਮ ਦੇਵੇ ਜੋ ਵੱਡਾ ਹੋ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜਾਵੇ ਅਤੇ ਫਿਰ ਉਹ ਇਹਨਾਂ ਸਾਰੇ ਲੁਟੇਰਿਆਂ ਦੇ ਨੱਕ ਵਿੱਚ ਨਕੇਲ ਪਾ ਸਕੇ, ਤਾਂ ਫਿਰ ਹੀ ਭਾਰਤ ਦੁਬਾਰਾ ਦੁਨੀਆ ਦੀ ਮਹਾਂਸ਼ਕਤੀ ਬਣ ਸਕਦਾ ਹੈ। ਸੋ ਦੋਸਤੋ, ਇਹ ਸਨ ਮੇਰੇ ਮਨ ਦੇ ਕੁਝ ਵਲਵਲੇ ਜੋ ਮੈਂ ਆਪ ਜੀ ਦੇ ਨਾਲ ਸਾਂਝੇ ਕੀਤੇ। ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ, subscribe ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।